ਅੱਜ ਮੈਂ ਆਪਣੇ ਵੱਲੋਂ ਡੇਰਾ ਬੱਸੀ ਹਲਕੇ ਦੇ ਵਿੱਚ ਪੈਂਦੀ ਨਗਰ ਪੰਚਾਇਤ ਲਾਲੜੂ 'ਚ ਪ੍ਰਧਾਨ ਸਤੀਸ਼ ਰਾਣਾ ਜੀ, ਈਓ ਸਾਹਿਬ ਤੇ ਸਾਰੇ ਐਮਸੀ ਸਾਹਿਬਾਨ, ਮੇਰੇ ਬਲਾਕ ਪ੍ਰਧਾਨ, ਆਉਣ ਵਾਲੇ ਇਹਨਾਂ ਚੋਂ ਹੀ ਨਵੇਂ ਚਿਹਰੇ ਜਿਹੜੇ ਅਗਲੀ ਇਲੈਕਸ਼ਨ ਚ ਆਉਣੇ ਨੇ, ਉਹ ਪਲੱਸ ਲਾਲੜੂ ਦੇ ਨਿਵਾਸੀਆਂ ਨੂੰ ਬਹੁਤ-ਬਹੁਤ ਵਧਾਈ ਦੇਣਾ ਚਾਹੁੰਦਾ। ਅੱਜ ਸਭ ਤੋਂ ਵੱਡੀ ਗੱਲ ਹੈ ਕਿ ਡੇਰਾ ਬੱਸੀ ਹਲਕੇ 'ਚ ਜਦੋਂ ਵੀ ਕਿਤੇ ਸਾਡੀਆਂ ਕੋਈ ਮਿਊਨਿਸਪਲ ਕਮੇਟੀ ਦੀਆਂ ਮੀਟਿੰਗਾਂ ਹੋਈਆਂ ਹਾਊਸ ਦੀਆਂ, ਤਾਂ ਸਾਰੇ ਪਾਰਟੀਆਂ ਦੇ ਨੁਮਾਇੰਦੇ ਇਕੱਠੇ ਹੋ ਕੇ ਤਿਉਹਾਰ ਦੀ ਤਰ੍ਹਾਂ ਮੀਟਿੰਗਾਂ ਕੀਤੀਆਂ। ਅੱਜ ਇਸ ਮੌਕੇ ਵੀ ਫਿਰ ਇਹ ਸਾਰੇ ਐਮਸੀ ਸਾਥੀਆਂ ਨੂੰ ਵੀ ਵਧਾਈ ਦਿੰਦਾ, ਪ੍ਰਧਾਨ ਜੀ ਨੂੰ ਵਧਾਈ ਦਿੰਦਾ ਕਿ ਤੁਹਾਡੇ ਜਿਹੜਾ ਆਪਸੀ ਪਿਆਰ ਭਾਵਨਾ ਸੀਗੀ, ਲ- ਰਾਜਨੀਤੀ ਤੋਂ ਉੱਪਰ ਉੱਠ ਕੇ, ਪਾਰਟੀ ਤੋਂ ਉੱਪਰ ਉੱਠ ਕੇ ਜਿਹੜੇ ਸਾਰੇ ਐਮਸੀ ਸਾਹਿਬਾਨ ਆਏ ਆ, ਤੁਹਾਡਾ ਵੀ ਧੰਨਵਾਦ ਕਰਦਾ ਤੇ ਆਸ ਕਰਦਾ ਕਿ ਤੁਸੀਂ ਸਾਰੇ ਪਰਿਵਾਰਾਂ ਦੇ ਵਿੱਚ ਅੱਜ ਸ਼ਾਮ ਨੂੰ ਵੀ ਜਾ ਕੇ ਆਪਣੇ ਘਰਾਂ 'ਚ ਸਾਰੀਆਂ ਪਾਰਟੀਆਂ ਦੇ ਆਗੂ ਇਕੱਠੇ ਹੋ ਕੇ, ਔਰ ਮੈਂ ਹਰ ਇੱਕ ਐਮਸੀ ਨੂੰ ਵੀ ਅਪੀਲ ਕਰਦਾ ਪ੍ਰਧਾਨ ਸਾਹਿਬਾਨ ਨੂੰ ਵੀ ਤੁਹਾਡੀ ਵਾਰਡ ਦੇ ਵਿੱਚ ਭਾਵੇਂ ਕੋਈ ਕਾਂਗਰਸ ਦਾ, ਅਕਾਲੀਆਂ ਦਾ, ਝਾੜੂ ਵਾਲਾ, ਭਾਵੇਂ ਬੀਜੇਪੀ ਵਾਲਾ, ਸਾਰਿਆਂ ਨੂੰ ਇਕੱਠੇ ਕਰਕੇ ਇੱਕ ਜਗ੍ਹਾ ਹੀ ਲੋਹੜੀ ਮਨਾਇਓ। ਇਹ ਜੇ ਸਾਂਝਾ ਸਾਂਝੀਵਾਲਤਾ ਦਾ ਸਬੂਤ ਦਿਓ, ਜੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਤਾਂ ਉਹਦੇ ਲਈ ਤੁਹਾਡੇ ਕੋਲ ਬਹੁਤ ਵਧੀਆ ਇੱਕ ਮੌਕਾ ਹੈ। ਅੱਜ ਮੈਂ ਆਪਣੇ ਵੱਲੋਂ ਡੇਰਾ ਬੱਸੀ ਹਲਕੇ ਦੇ ਵਿੱਚ ਪੈਂਦੀ ਨਗਰ ਪੰਚਾਇਤ ਲਾਲੜੂ 'ਚ ਪ੍ਰਧਾਨ ਸਤੀਸ਼ ਰਾਣਾ ਜੀ, ਈਓ ਸਾਹਿਬ ਤੇ ਸਾਰੇ ਐਮਸੀ ਸਾਹਿਬਾਨ, ਮੇਰੇ ਬਲਾਕ ਪ੍ਰਧਾਨ, ਆਉਣ ਵਾਲੇ ਇਹਨਾਂ ਚੋਂ ਹੀ ਨਵੇਂ ਚਿਹਰੇ ਜਿਹੜੇ ਅਗਲੀ ਇਲੈਕਸ਼ਨ ਚ ਆਉਣੇ ਨੇ, ਉਹ ਪਲੱਸ ਲਾਲੜੂ ਦੇ ਨਿਵਾਸੀਆਂ ਨੂੰ ਬਹੁਤ-ਬਹੁਤ ਵਧਾਈ ਦੇਣਾ ਚਾਹੁੰਦਾ। ਅੱਜ ਸਭ ਤੋਂ ਵੱਡੀ ਗੱਲ ਹੈ ਕਿ ਡੇਰਾ ਬੱਸੀ ਹਲਕੇ 'ਚ ਜਦੋਂ ਵੀ ਕਿਤੇ ਸਾਡੀਆਂ ਕੋਈ ਮਿਊਨਿਸਪਲ ਕਮੇਟੀ ਦੀਆਂ ਮੀਟਿੰਗਾਂ ਹੋਈਆਂ ਹਾਊਸ ਦੀਆਂ, ਤਾਂ ਸਾਰੇ ਪਾਰਟੀਆਂ ਦੇ ਨੁਮਾਇੰਦੇ ਇਕੱਠੇ ਹੋ ਕੇ ਤਿਉਹਾਰ ਦੀ ਤਰ੍ਹਾਂ ਮੀਟਿੰਗਾਂ ਕੀਤੀਆਂ। ਅੱਜ ਇਸ ਮੌਕੇ ਵੀ ਫਿਰ ਇਹ ਸਾਰੇ ਐਮਸੀ ਸਾਥੀਆਂ ਨੂੰ ਵੀ ਵਧਾਈ ਦਿੰਦਾ, ਪ੍ਰਧਾਨ ਜੀ ਨੂੰ ਵਧਾਈ ਦਿੰਦਾ ਕਿ ਤੁਹਾਡੇ ਜਿਹੜਾ ਆਪਸੀ ਪਿਆਰ ਭਾਵਨਾ ਸੀਗੀ, ਲ- ਰਾਜਨੀਤੀ ਤੋਂ ਉੱਪਰ ਉੱਠ ਕੇ, ਪਾਰਟੀ ਤੋਂ ਉੱਪਰ ਉੱਠ ਕੇ ਜਿਹੜੇ ਸਾਰੇ ਐਮਸੀ ਸਾਹਿਬਾਨ ਆਏ ਆ, ਤੁਹਾਡਾ ਵੀ ਧੰਨਵਾਦ ਕਰਦਾ ਤੇ ਆਸ ਕਰਦਾ ਕਿ ਤੁਸੀਂ ਸਾਰੇ ਪਰਿਵਾਰਾਂ ਦੇ ਵਿੱਚ ਅੱਜ ਸ਼ਾਮ ਨੂੰ ਵੀ ਜਾ ਕੇ ਆਪਣੇ ਘਰਾਂ 'ਚ ਸਾਰੀਆਂ ਪਾਰਟੀਆਂ ਦੇ ਆਗੂ ਇਕੱਠੇ ਹੋ ਕੇ, ਔਰ ਮੈਂ ਹਰ ਇੱਕ ਐਮਸੀ ਨੂੰ ਵੀ ਅਪੀਲ ਕਰਦਾ ਪ੍ਰਧਾਨ ਸਾਹਿਬਾਨ ਨੂੰ ਵੀ ਤੁਹਾਡੀ ਵਾਰਡ ਦੇ ਵਿੱਚ ਭਾਵੇਂ ਕੋਈ ਕਾਂਗਰਸ ਦਾ, ਅਕਾਲੀਆਂ ਦਾ, ਝਾੜੂ ਵਾਲਾ, ਭਾਵੇਂ ਬੀਜੇਪੀ ਵਾਲਾ, ਸਾਰਿਆਂ ਨੂੰ ਇਕੱਠੇ ਕਰਕੇ ਇੱਕ ਜਗ੍ਹਾ ਹੀ ਲੋਹੜੀ ਮਨਾਇਓ। ਇਹ ਜੇ ਸਾਂਝਾ ਸਾਂਝੀਵਾਲਤਾ ਦਾ ਸਬੂਤ ਦਿਓ, ਜੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਤਾਂ ਉਹਦੇ ਲਈ ਤੁਹਾਡੇ ਕੋਲ ਬਹੁਤ ਵਧੀਆ ਇੱਕ- ਅੱਜ ਮੈਂ ਆਪਣੇ ਵੱਲੋਂ ਡੇਰਾ ਬੱਸੀ ਹਲਕੇ ਦੇ ਵਿੱਚ ਪੈਂਦੀ ਨਗਰ ਪੰਚਾਇਤ ਲਾਲੜੂ 'ਚ ਪ੍ਰਧਾਨ ਸਤੀਸ਼ ਰਾਣਾ ਜੀ, ਈਓ ਸਾਹਿਬ ਤੇ ਸਾਰੇ ਐਮਸੀ ਸਾਹਿਬਾਨ, ਮੇਰੇ ਬਲਾਕ ਪ੍ਰਧਾਨ, ਆਉਣ ਵਾਲੇ ਇਹਨਾਂ ਚੋਂ ਹੀ ਨਵੇਂ ਚਿਹਰੇ ਜਿਹੜੇ ਅਗਲੀ ਇਲੈਕਸ਼ਨ ਚ ਆਉਣੇ ਨੇ, ਉਹ ਪਲੱਸ ਲਾਲੜੂ ਦੇ ਨਿਵਾਸੀਆਂ ਨੂੰ ਬਹੁਤ-ਬਹੁਤ ਵਧਾਈ ਦੇਣਾ ਚਾਹੁੰਦਾ। ਅੱਜ ਸਭ ਤੋਂ ਵੱਡੀ ਗੱਲ ਹੈ ਕਿ ਡੇਰਾ ਬੱਸੀ ਹਲਕੇ 'ਚ ਜਦੋਂ ਵੀ ਕਿਤੇ ਸਾਡੀਆਂ ਕੋਈ ਮਿਊਨਿਸਪਲ ਕਮੇਟੀ ਦੀਆਂ ਮੀਟਿੰਗਾਂ ਹੋਈਆਂ ਹਾਊਸ ਦੀਆਂ, ਤਾਂ ਸਾਰੇ ਪਾਰਟੀਆਂ ਦੇ ਨੁਮਾਇੰਦੇ ਇਕੱਠੇ ਹੋ ਕੇ ਤਿਉਹਾਰ ਦੀ ਤਰ੍ਹਾਂ ਮੀਟਿੰਗਾਂ ਕੀਤੀਆਂ। ਅੱਜ ਇਸ ਮੌਕੇ ਵੀ ਫਿਰ ਇਹ ਸਾਰੇ ਐਮਸੀ ਸਾਥੀਆਂ ਨੂੰ ਵੀ ਵਧਾਈ ਦਿੰਦਾ, ਪ੍ਰਧਾਨ ਜੀ ਨੂੰ ਵਧਾਈ ਦਿੰਦਾ ਕਿ ਤੁਹਾਡੇ ਜਿਹੜਾ ਆਪਸੀ ਪਿਆਰ ਭਾਵਨਾ ਸੀਗੀ, ਲ- ਰਾਜਨੀਤੀ ਤੋਂ ਉੱਪਰ ਉੱਠ ਕੇ, ਪਾਰਟੀ ਤੋਂ ਉੱਪਰ ਉੱਠ ਕੇ ਜਿਹੜੇ ਸਾਰੇ ਐਮਸੀ ਸਾਹਿਬਾਨ ਆਏ ਆ, ਤੁਹਾਡਾ ਵੀ ਧੰਨਵਾਦ ਕਰਦਾ ਤੇ ਆਸ ਕਰਦਾ ਕਿ ਤੁਸੀਂ ਸਾਰੇ ਪਰਿਵਾਰਾਂ ਦੇ ਵਿੱਚ ਅੱਜ ਸ਼ਾਮ ਨੂੰ ਵੀ ਜਾ ਕੇ ਆਪਣੇ ਘਰਾਂ 'ਚ ਸਾਰੀਆਂ ਪਾਰਟੀਆਂ ਦੇ ਆਗੂ ਇਕੱਠੇ ਹੋ ਕੇ, ਔਰ ਮੈਂ ਹਰ ਇੱਕ ਐਮਸੀ ਨੂੰ ਵੀ ਅਪੀਲ ਕਰਦਾ, ਪ੍ਰਧਾਨ ਸਾਹਿਬਾਨ ਨੂੰ, ਵੀ ਤੁਹਾਡੀ ਵਾਰਡ ਦੇ ਵਿੱਚ ਭਾਵੇਂ ਕੋਈ ਕਾਂਗਰਸ ਦਾ, ਅਕਾਲੀਆਂ ਦਾ, ਝਾੜੂ ਵਾਲਾ, ਭਾਵੇਂ ਬੀਜੇਪੀ ਵਾਲਾ, ਸਾਰਿਆਂ ਨੂੰ ਇਕੱਠੇ ਕਰਕੇ ਇੱਕ ਜਗ੍ਹਾ ਹੀ ਲੋਹੜੀ ਮਨਾਇਓ। ਇਹ ਜੇ ਸਾਂਝਾ ਸਾਂਝੀ ਵਾਰਤਾ ਦਾ ਸਬੂਤ ਦਿਓ, ਜੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਤਾਂ ਉਹਦੇ ਲਈ ਤੁਹਾਡੇ ਕੋਲ ਬਹੁਤ ਵਧੀਆ ਇੱਕ ਮੌਕਾ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਕੁਲਜੀਤ ਸਿੰਘ ਰੰਧਾਵਾ ਜੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ।